ਕੋਈ ਵੀ ਚੀਜ਼, ਕੋਈ ਵੀ ਇੱਛਾ, ਕੁਛ ਵੀ ਜ਼ਿੰਦਗੀ ਦੇ ਵਿੱਚ ਕਦੇ ਵੀ ਪਰਮਾਨੈਂਟ ਨਹੀਂ ਹੁੰਦਾ। ਹਰ ਇੱਕ ਚੀਜ਼ ਟੈਂਪਰੇਰੀ ਹੁੰਦੀ ਆ ਔਰ ਪਰਮਾਨੈਂਟ ਰੱਖਣ ਦੀ ਜਿਹੜੀ ਇੱਛਾ ਸਾਡੀ, ਉਹੀ ਸਾਡੇ ਸਾਰਿਆਂ ਨਾਲੋਂ ਵੱਡੇ ਦੁੱਖ ਦਾ ਕਾਰਨ ਬਣਦੀ ਆ। ਅਗਰ ਕਹਿੰਦੇ ਆ ਵੀ ਜੇ ਇੱਛਾਵਾਂ ਜਿਹੜੀਆਂ ਸਾਡੀਆਂ ਰਹਿੰਦੇ ਰਹੇ ਸਾਡੀ ਮੌਤ ਹੋ ਜਾਵੇ ਤਾਂ ਉਹਨੂੰ ਅਸੀਂ ਮੌਤ ਹੀ ਕਹਾਂਗੇ, ਲੇਕਿਨ ਅਗਰ ਜ਼ਿੰਦਗੀ ਰਹਿੰਦੇ ਹੋਏ ਸਾਡੀਆਂ ਜਿਹੜੀਆਂ ਇੱਛਾਵਾਂ ਨੇ ਉਹ ਖਤਮ ਹੋ ਜਾਣ ਤਾਂ ਅਸੀਂ ਉਹਨੂੰ ਮੁਕਤੀ ਕਹਿੰਦੇ ਹਾਂ। ਇਹੀ ਚੀਜ਼ ਨਹੀਂ ਸਾਨੂੰ ਮਿਲਦੀ। ਇੱਛਾ ਰੱਖਣੀ ਕੋਈ ਮਾੜੀ ਗੱਲ ਨਹੀਂ। ਮਾੜੀ ਗੱਲ ਕੀ ਆ? ਉਹਦੇ ਬਾਰੇ ਸੋਚਣਾ ਕਿ ਇਹ ਟੈਂਪਰੇਰੀ ਨਹੀਂ, ਇਹ ਸਦਾ ਲਈ ਮੇਰੇ ਕੋਲੇ ਆ ਗਈ। ਜਦੋਂ ਤੁਸੀਂ ਇਹ ਸੋਚਣ ਲੱਗੇ ਕਿ ਕੋਈ ਵੀ ਚੀਜ਼ ਸਦਾ ਲਈ ਨਹੀਂ ਹੈਗੀ, ਜਦ ਅਸੀਂ ਖੁਦ ਸਦਾ ਲਈ ਨਹੀਂ ਹੈਗੇ, ਹਮੇਸ਼ਾ ਲਈ ਨਹੀਂ ਹੈਗੇ, ਤਾਂ ਜਿਹੜਾ ਸੁੱਖ ਸੁਵਿਧਾ ਜਾਂ ਕੁਛ ਵੀ ਸਾਨੂੰ ਮਿਲਿਆ ਤਾਂ ਫਿਰ ਉਹ ਕਿੱਦਾਂ ਸਦਾ ਲਈ ਹੋ ਸਕਦਾ? ਇਸ ਲਈ ਜੀ ਕੋਈ ਵੀ ਇੱਛਾ ਤੁਹਾਡੀ ਪੂਰੀ ਹੁੰਦੀ ਆ, ਕੁਛ ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਮਿਲਦਾ, ਤਾਂ ਉਹਨੂੰ ਇਹ ਸੋਚ ਕੇ ਨਾ ਲਓ ਕਿ ਇਹ ਸਦਾ ਲਈ ਮੇਰੇ ਕੋਲ ਆ ਗਿਆ, ਕਿਉਂਕਿ ਇਹ ਟੈਂਪਰੇਰੀ ਹੁੰਦੀਆਂ ਨੇ ਚੀਜ਼ਾਂ। ਜਦੋਂ ਤੁਸੀਂ ਇਹ ਚੀਜ਼ਾਂ ਸਮਝਣ ਲੱਗੇ ਤਾਂ ਸਮਝ ਲਓ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹੋਗੇ, ਨਹੀਂ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਪਰਮਾਨੈਂਟਲੀ ਚੀਜ਼ਾਂ ਨੂੰ ਰੱਖਣ ਲਈ ਹਮੇਸ਼ਾ ਦੁਖੀ ਰਹੋਗੇ ਜੀ।